ਲਈ ਬੱਦੋਵਾਲੀ ਆ। ਬੱਦੋਵਾਲ ਦੇ ਵਿੱਚ ਕਾਰਾਂ ਜਿਹੜੀਆਂ ਉਹ ਖਿਡਾਰੀਆਂ ਨੂੰ ਮਿਲਣ ਲੱਗੀਆਂ ਸਨ, ਉਦੋਂ ਬਹੁਤ ਨਾਮ ਸੀਗਾ। ਪਹਿਲੀ ਵਾਰ ਚੂੜ ਚੱਕੀ ਏ ਪੱਪੂ ਨੇ, ਸਿੱਧਵਾਂ ਵਾਲੇ ਜੱਸੇ ਨੇ ਜਦੋਂ ਮਰੂਤੀ ਕਾਰਾਂ ਜਿੱਤੀਆਂ, ਦੁਨੀਆ ਦੇ ਵਿੱਚ ਖਬਰ ਫੈਲ ਗਈ ਵੀ ਬੱਦੋਵਾਲ ਦੇ ਕੱਪ ਦੇ ਆਹ ਖਿਡਾਰੀ ਬੈਸਟ ਰਹੇ ਨੇ। ਫਿਰ ਵੱਖ-ਵੱਖ ਸਮਿਆਂ ਦੇ ਦੁੱਲੇ ਵਰਗੇ, ਪਾਲੇ ਵਰਗੇ, ਦੁਗਾਲ ਦੇ ਬਿੱਟੂ ਵਰਗੇ, ਨੰਨੀ ਵਰਗੇ, ਹੋਰ ਬਹੁਤ ਸਾਰੇ ਖਿਡਾਰੀ ਬੈਸਟ ਰਹੇ ਨੇ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਸੁਨਹਿਰੀ ਕਰਕੇ ਲਿਖਿਆ ਗਿਆ। ਲਓ ਫਿਰ ਜਲਾਲਪੁਰੀਆ ਟੱਕਰ ਦੀ ਕੋਸ਼ਿਸ਼ ਕਰਦਾ, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ। ਉਧਰ ਤੇਜ਼ ਤਰਾਰ ਮਨੀ ਦੀ ਪਈ ਹੈ ਰੇਡ, ਦੇਖਦੇ ਵੀ ਗੱਲ ਕੀ ਬਣਦੀ ਹੈ। ਆਓ ਕੀ ਕੀ ਗੱਲ ਬਣ ਗਈ, ਕੋਈ ਗੱਲ ਨਾ ਸਮਝ ਵਿੱਚ ਆਵੇ। ਆਓ ਤਕੜੇ ਨੂੰ ਵਲ ਪੈ ਗਿਆ ਤੇ ਤੰਦ ਨਾਲ ਲਪੇਟਿਆ ਜਾਵੇ। ਬਹੁਤ ਵਧੀਆ।
ਸੋਹਣ ਸਿੰਘ ਸਿੱਧੂ ਦਾ ਪੁੱਤਰ।
ਤਿਆਰ ਹੋ ਕੇ ਗਰਾਊਂਡ ਦੇ ਵਿੱਚ ਪੁੱਜਣ। ਲਓ ਮਨੀ ਅਗਲੀ ਕਬੱਡੀ ਪਾਉਣ ਦੇ ਵਾਸਤੇ, ਲੋਕੀ ਖੜ ਖੜ ਵੇਖਣ। ਆਓ ਗੱਭਰੂ ਖੇਡਣ ਜਦੋਂ ਕਬੱਡੀ, ਟੱਚ ਹਲਕਾ ਲਾਉਂਦੇ ਸੰਦੀਪ ਜੱਸਾ ਤੇ ਲੱਭੀ। ਆ ਧੂੜਾਂ ਪੱਟੀ ਜਾਂਦੇ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ, ਕਿ ਲੋਕੋ ਫੜਨੇ ਸੌਖੇ ਨਹੀਂ ਦੁੱਲਾ ਲੱਖਾ ਤੇ ਕੁਲਜੀਤਾ। ਮਨੀ ਦੀ ਰੇਡ ਪਈ ਹੋਈ, ਕੌਣ ਲਾਊਗਾ ਜੱਫਾ? ਹੈਪੀ ਵਰਗੇ, ਲੱਖੇ ਵਰਗੇ, ਆਓ ਰਸੂਲਪੁਰੀਏ ਕੱਦੂ ਵਰਗੇ ਤੇ ਜਲਾਲਪੁਰੀਏ ਡੇਂਜਰਸ ਕਬੱਡੀ ਖਿਡਾਰੀ ਪਾਲੇ ਵਰਗੇ ਤਿਆਰ ਬਰ ਤਿਆਰ ਨੇ। ਲਓ ਲਾ ਤਕੜਾ ਜੱਫਾ ਇਸ ਸਮੇਂ।